ਆਜ਼ਾਦ ਪੰਜਾਬ 2020 ਰੈਫਰੈਂਡਮ ਦੇ ਹੋਰਡਿੰਗ ਬੋਰਡ ਸੂਬੇ ਭਰ 'ਚ ਲਗਾਏ ਗਏ ਨੇ। ਬੇਸ਼ੱਕ ਇਹ ਬੋਰਡ ਕੁਝ ਸ਼ਹਿਰਾਂ ਕਸਬਿਆਂ 'ਚ ਹੀ ਲੱਗੇ ਨੇ, ਪਰ ਚਰਚਾ ਪੰਜਾਬ ਤੋਂ ਸ਼ੁਰੂ ਹੋ ਕੇ ਸੱਤ ਸਮੁੰਦਰ ਪਾਰ ਤੱਕ ਫੈਲ ਗਈ ਹੈ। ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਤੇ ਰੋਪੜ ਇਲਾਕੇ ਦੇ ਬੋਰਡ ਮੀਡੀਆ ਦੀਆਂ ਨਜ਼ਰਾਂ 'ਚ ਆ ਗਏ ਨੇ। ਇਹ ਬੋਰਡ ਅਮਰੀਕਾ ਦੀ ਜਥੇਬੰਦੀ ਸਿੱਖ ਫਾਰ ਜਸਟਿਸ ਦੇ ਨਾਂ ਹੇਠ ਲਗਾਏ ਗਏ ਨੇ, ਜਿਨ੍ਹਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਦੇ ਨਾਲ ਪੰਜਾਬ ਨੂੰ ਆਜ਼ਾਦ ਕਰਵਾਉਣ ਲਈ ਕਰਵਾਈ ਜਾ ਰਹੀ ਰਾਏਸ਼ੁਮਾਰੀ ਦਾ ਹਿੱਸਾ ਬਣਨ ਲਈ ਸੱਦਾ ਦਿੱਤਾ ਗਿਆ। ਇੱਕ ਪਾਸੇ ਇਸ ਮਾਮਲੇ ਤੇ ਪੰਜਾਬ ਸਰਕਾਰ ਨੇ ਚੁੱਪ ਰਹਿੰਦਿਆਂ ਅੰਦਰ ਖਾਤੇ ਬੋਰਡ ਕਿੱਥੋਂ ਛਪੇ ਨੇ, ਕਿਸ ਨੇ ਲਗਵਾਏ ਨੇ, ਇਸ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਤੇ ਉਧਰ ਆਲ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਜਿੱਥੇ ਰਹਿੰਦੇ ਸਮੇਂ ਤੋਂ ਸਿੱਖਾਂ ਨਾਲ ਹੋ ਰਹੇ ਧੱਕੇ ਦੀ ਗੱਲ ਕੀਤੀ ਹੈ, ਤਾਂ ਉੱਥੇ ਹੀ ਭਾਜਪਾ ਨੂੰ ਵੀ ਆੜੇ ਹੱਥੀਂ ਲਿਆ।
ਹਾਂਜੀ, ਕਰਨੈਲ ਸਿੰਘ ਪੀਰ ਮੁਹੰਮਦ, ਜਿਹੜੇ ਆਜ਼ਾਦ ਪੰਜਾਬ ਜਨਮਤ 2020 ਰੈਫਰੈਂਡਮ ਦੇ ਜਿਹੜੇ ਲੱਗੇ ਨੇ ਹੋਰਡਿੰਗ ਪੰਜਾਬ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹੋਗੇ, ਕਿਸ ਨਜ਼ਰ ਨਾਲ ਦੇਖਦੇ ਹੋ ਉਹਨਾਂ ਨੂੰ?
ਦੇਖੋ, ਪੰਜਾਬ ਦੇ ਅੰਦਰ ਇਕੱਲੇ ਹੋਰਡਿੰਗ ਰੈਫਰੈਂਡਮ ਦੇ ਹੀ ਨਹੀਂ ਲੱਗੇ। ਇੱਥੇ ਤਕਰੀਬਨ ਖਾਲਿਸਤਾਨ ਦੇ ਅਨੇਕਾਂ ਥਾਵਾਂ ਦੇ ਉੱਤੇ ਹੋਰਡਿੰਗ ਲੱਗੇ ਹੋਏ ਨੇ। ਔਰ 6 ਜੂਨ 1984 ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ, ਉਹਨਾਂ ਦੀਆਂ ਫੋਟੋਆਂ ਵਾਲੇ ਤਕਰੀਬਨ ਪੰਜਾਬ ਦੇ ਹਰੇਕ ਸ਼ਹਿਰ, ਕਸਬੇ ਔਰ ਪਿੰਡਾਂ ਦੇ ਵਿੱਚ ਹੋਰਡਿੰਗ ਲੱਗੇ ਹੋਏ ਨੇ। ਲੇਕਿਨ ਮੈਨੂੰ ਸਮਝ ਨਹੀਂ ਆ ਰਹੀ ਕਿ ਇੱਕ ਅਲੱਗ ਤੌਰ ਦੇ ਉੱਤੇ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਟਾਰਗੇਟ ਕਰਨਾ ਕਿ ਸਿੱਖ ਰੈਫਰੈਂਡਮ 2020 ਦੇ ਹੋਰਡਿੰਗ ਲੱਗੇ, ਉਹਦੇ ਵਿੱਚ ਕੀ ਵੱਖਰਾ ਹੈਗਾ ਜਿਹੜਾ ਜਿਸ ਤੋਂ ਇਹਨਾਂ ਨੂੰ ਇੰਨੀ ਜ਼ਿਆਦਾ ਚਿੜ ਆ ਰਹੀ?
ਜੀ ਪੀਰ ਮੁਹੰਮਦ ਜੀ, ਉਹ 'ਚ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਇਹ 'ਚ ਰੈਫਰੈਂਡਮ ਵਖਰੇਵੇਂ ਦੀ ਗੱਲ ਹੋ ਰਹੀ ਹੈ। ਬੀਜੇਪੀ ਦਾ ਜਿਹੜਾ ਕਹਿਣਾ ਵੀ ਇਹ 'ਚ ਵਖਰੇਵੇਂ ਦੀ, ਵੱਖਰੇ ਹੋਣ ਦੀ ਗੱਲ ਹੋ ਰਹੀ ਹੈ।
ਤੇ ਭਾਰਤੀ ਜਨਤਾ ਪਾਰਟੀ ਨੈਸ਼ਨਲ ਚੈਨਲਾਂ ਦੇ ਉੱਪਰ ਲਗਾਤਾਰ ਹਿੰਦੂ ਰਾਸ਼ਟਰ ਬਣਾਉਣ ਵਾਸਤੇ ਉਹਨਾਂ ਦੇ ਗਿਰੀਰਾਜ ਸਿੰਘ, ਕਦੇ ਪ੍ਰਵੀਨ ਤੋਗੜੀਆ, ਕਦੇ ਜਿਹੜੇ ਆਰਐਸਐਸ ਦੇ ਜਿੰਨੇ ਵੀ ਲੀਡਰ ਨੇ, ਉਹ ਲਗਾਤਾਰ ਬਿਆਨਬਾਜ਼ੀ ਕਰਦੇ ਆ ਹਿੰਦੂ ਰਾਸ਼ਟਰ ਬਣਾਉਣ ਵਾਸਤੇ। ਤੇ ਉਹ ਵੀ ਇੱਕ ਤਰ੍ਹਾਂ ਦਾ ਰੈਫਰੈਂਡਮ ਹੀ ਦੀ ਗੱਲ ਹੀ ਕਰ ਰਹੇ ਆ ਕਿ ਅਸੀਂ 2023 ਤੱਕ ਜਿਹੜਾ ਕਿ ਪੂਰਾ ਇੰਡੀਆ ਨੂੰ ਡਿਕਲੇਅਰ ਕਰ ਦੇਣਾ ਹਿੰਦੂ ਰਾਸ਼ਟਰ। ਤੇ ਇਹ ਇਕੱਲਾ ਪੰਜਾਬ ਦੇ ਅੰਦਰ ਹੀ ਨਹੀਂ, ਗੋਰਖਾਲੈਂਡ ਦੀ ਗੱਲ ਚੱਲ ਰਹੀ ਹੈ ਸ੍ਰੀਨਗਰ ਜੰਮੂ ਕਸ਼ਮੀਰ ਦੇ ਅੰਦਰ, ਉੱਥੇ ਜਿਹੜੇ ਆ ਉਹ ਉੱਥੋਂ ਦੀ ਗੱਲ ਕਰ ਰਹੇ ਨੇ। ਅਲੱਗ-ਅਲੱਗ ਰਾਜਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ। ਜੇ ਪੰਜਾਬ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ 33 ਸਾਲ ਤੋਂ ਖਾਲਿਸਤਾਨ ਦੀ ਗੱਲ ਚੱਲ ਰਹੀ ਏ ਜਾਂ ਅੱਜ ਰੈਫਰੈਂਡਮ ਦੀ ਗੱਲ ਚੱਲੀ ਏ, ਤੇ ਮੈਂ ਸਮਝਣਾ ਕਿ ਇਹਦੇ ਵਿੱਚ ਇਹ ਵੱਖਰੀ ਗੱਲ ਕਿਹੜੀ ਹੈਗੀ ਏ।
ਜੀ, ਕੀ ਇਹਦੇ ਨਾਲ ਪੰਜਾਬ ਦਾ ਮਾਹੌਲ 'ਚ ਤਲਖੀ ਨਹੀਂ ਪੈਦਾ ਹੋਊਗੀ ਵੀ ਇੱਕ ਵਾਰ ਫਿਰ ਪੰਜਾਬ ਉਹਨਾਂ ਦਿਨਾਂ 'ਚ ਵਾਪਸ ਨਹੀਂ ਚਲਾ ਜਾਊਗਾ ਜਿੱਥੋਂ ਬਾਹਰ ਉੱਭਰ ਕੇ ਆਇਆ?
ਇਹ ਤਲਖੀ ਪੈਦਾ ਕਰਨ ਵਾਲੇ ਸਿਆਸੀ ਲੀਡਰ ਉਦੋਂ ਵੀ ਸੀ, ਅੱਜ ਵੀ ਹੈ, ਤੇ ਇੱਕ ਮੀਡੀਆ ਦਾ ਇੱਕ ਵੱਡਾ ਹਿੱਸਾ ਜਿਹੜਾ ਕਿ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਇੱਕ ਹਊਏ ਵਜੋਂ ਪੇਸ਼ ਕਰਦਾ। ਜਦੋਂ ਦੁਨੀਆ ਭਰ ਦੇ ਅੰਦਰ ਇੱਕ ਸਭ ਤੋਂ ਜਿਹੜਾ ਸਰਲ ਤਰੀਕਾ ਹੈ ਕਿ ਜਿਸ ਖਿੱਤੇ ਦੇ ਅੰਦਰੋਂ ਕੋਈ ਬਗਾਵਤ ਦੀ ਆਵਾਜ਼ ਉੱਠਦੀ ਏ ਤਾਂ ਉੱਥੋਂ ਦੇ ਲੋਕ ਉਹਦੇ ਨਾਲ ਕਿੰਨੇ ਕੁ ਸਹਿਮਤ ਨੇ, ਉਸ ਲਈ ਜੇ ਜਨਮਤ ਸੰਗ੍ਰਹਿ ਹੁੰਦਾ ਹੈ ਜਾਂ ਡਿਮਾਂਡ ਕੀਤੀ ਜਾਂਦੀ ਹੈ ਕਿ ਇੱਥੇ ਰੈਫਰੈਂਡਮ ਕਰਾ ਲਿਆ ਜਾਵੇ, ਰਾਏਸ਼ੁਮਾਰੀ ਕਰਾ ਲਈ ਜਾਵੇ ਕਿ ਕੀ ਲੋਕ ਜਿਹੜੇ ਆ ਚਾਹੁੰਦੇ ਵੀ ਨੇ ਇਸ ਡਿਮਾਂਡ ਨੂੰ ਕਿ ਨਹੀਂ ਚਾਹੁੰਦੇ, ਤਾਂ ਹਾਂ ਜਾਂ ਨਾ ਦੇ ਵਿੱਚ ਦੁਨੀਆ ਨੂੰ ਜੇ ਪੁੱਛਣ ਵਾਸਤੇ ਕੋਈ ਗੱਲ ਕੀਤੀ ਜਾਂਦੀ ਹੈ ਤੇ ਉਹ ਕੋਈ ਖੂਨ ਖਰਾਬੇ ਵਾਲੀ ਗੱਲ ਹੈਗੀ ਨਹੀਂ, ਨਾ ਉਹ ਕੋਈ ਭੈਭੀਤ ਕਰਨ ਵਾਲੀ ਗੱਲ ਏ। ਉਹ ਸਿਰਫ ਤੇ ਸਿਰਫ ਹੁਣ ਜਦੋਂ ਭਾਰਤੀ ਜਨਤਾ ਪਾਰਟੀ ਕੋਲ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਵੀ ਇਸ ਤਰ੍ਹਾਂ ਦਾ ਏਜੰਡਾ ਛੱਡਿਆ ਨਹੀਂ ਹੈਗਾ ਤੇ ਵਿਹਲੇ ਬੈਠੇ ਨੇ, ਤੇ ਇਹ ਅੱਜ ਇਸ ਮਸਲੇ ਨੂੰ ਲੈ ਕੇ ਇੱਕ ਪੰਜਾਬ ਦੇ ਅੰਦਰ ਹੀ ਨਹੀਂ, ਦੇਸ਼ ਦੇ ਅੰਦਰ ਇੱਕ ਫਿਰਕੂ ਮਾਹੌਲ ਜਿਹੜਾ ਉਹਦੇ ਵਿੱਚ ਤਲਖੀ ਲਿਆਉਣਾ ਚਾਹੁੰਦੇ ਨੇ।
ਜੀ, ਗੱਲਬਾਤ ਲਈ ਬਹੁਤ ਬਹੁਤ ਧੰਨਵਾਦ।
ਤੇ ਇਸ ਮਾਮਲੇ ਨੂੰ ਮੀਡੀਆ, ਖਾਸ ਕਰ ਪੰਥਕ ਹਲਕਿਆਂ ਨੂੰ ਘੋਖਣ ਵਾਲਾ ਤੇ ਵਾਚਣ ਵਾਲਾ ਮੀਡੀਆ ਕਿੰਜ ਦੇਖ ਰਿਹਾ, ਇਹ ਜਾਣਨ ਲਈ ਜਦੋਂ ਸੀਨੀਅਰ ਪੱਤਰਕਾਰ ਤੇ ਕਾਲਮ ਨਵੀਸ ਤਲਵਿੰਦਰ ਸਿੰਘ ਬੁੱਟਰ ਨਾਲ ਗਲੋਬਲ ਟੀਵੀ ਨੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੰਜਾਬ ਦੇ ਅਮਨ ਅਮਾਨ ਨੂੰ ਕੋਈ ਖਤਰਾ ਨਹੀਂ ਹੈ।
ਹਾਂਜੀ, ਤਲਵਿੰਦਰ ਸਿੰਘ ਬੁੱਟਰ ਜੀ, ਜਿਹੜੇ ਆਜ਼ਾਦ ਪੰਜਾਬ ਜਨਮਤ ਸੰਗ੍ਰਹਿ ਦੇ ਜਿਹੜੇ ਲੱਗਿਆ 2020 ਰੈਫਰੈਂਡਮ ਦੇ ਪੋਸਟਰ ਲੱਗੇ ਨੇ, ਹੋਰਡਿੰਗ ਲੱਗੇ ਨੇ ਪੰਜਾਬ ਦੇ ਵਿੱਚ, ਇਹਦੇ ਰਿਗਾਰਡਿੰਗ ਤੁਸੀਂ ਕੀ ਕਹੋਗੇ?
ਜੀ, ਜਿੱਥੋਂ ਤੱਕ ਸਿੱਖ ਰੈਫਰੈਂਡਮ 2020 ਦੀ ਗੱਲ ਆ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਕੁਝ ਨੇਤਾਵਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਇਸ ਮੁੱਦੇ ਦੇ ਉੱਤੇ ਕਾਫੀ ਜਿਹੜਾ ਆਪਣਾ ਤਲਖ ਬਿਆਨਬਾਜ਼ੀ ਕੀਤੀ ਆ। ਮੇਰੇ ਖਿਆਲ ਮੁਤਾਬਕ ਜਿੱਥੋਂ ਤੱਕ ਇਹ ਰਾਇਸ਼ੁਮਾਰੀ ਦੀ ਗੱਲ ਹੈ, ਉਹ ਕੋਈ ਅਨਲਾਫੁਲ ਐਕਟੀਵਿਟੀ ਨਹੀਂ ਕਹੀ ਜਾ ਸਕਦੀ, ਕਿਉਂਕਿ ਜਿਹੜਾ ਯੂਐਨਓ ਆ, ਯੂਐਨਓ ਦੇ ਮੁਤਾਬਕ ਜਿਹੜਾ ਰਾਇਸ਼ੁਮਾਰੀ ਜਾਂ ਜਿਹਨੂੰ ਕਹਿ ਲਈਏ ਕਿ ਰੈਫਰੈਂਡਮ ਆ, ਉਹ ਉਸ ਦਾ ਹੱਕ ਜਿਹੜਾ ਹਰ ਇੱਕ ਨਾ ਕਿਸੇ ਵੀ ਦੇਸ਼, ਧਰਮ ਜਾਂ ਖਿੱਤੇ ਜਾਂ ਕਿਸੇ ਨਸਲ ਦੇ ਮਨੁੱਖ ਨੂੰ ਜਿਹੜਾ ਉਹ ਰੈਫਰੈਂਡਮ ਦੇ ਵਿੱਚ ਆਪਣੀ ਜਿਹੜੀ ਆ ਕਿਸੇ ਦੇਸ਼ ਤੋਂ ਵੱਖ ਹੋਣ ਦਾ ਜਾਂ ਕਿਸੇ ਖਿੱਤੇ ਤੋਂ ਵੱਖਰਾ ਆਜ਼ਾਦ ਖਿੱਤਾ ਪ੍ਰਾਪਤ ਕਰਨ ਦਾ ਜਿਹੜਾ ਹੱਕ ਆ। ਸੋ ਇਸ ਤਰ੍ਹਾਂ ਜਿਹੜਾ ਯੂਐਨਓ ਸੰਯੁਕਤ ਰਾਸ਼ਟਰ ਦੇ ਵਿੱਚ ਜਿਹੜਾ ਕਿ ਕਾਨੂੰਨ ਹੈ ਕਿ ਰੈਫਰੈਂਡਮ ਕਿਤੇ ਵੀ ਹੋ ਸਕਦਾ, ਔਰ ਬਹੁਤ ਸਾਰੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਕਿਊਬੈਕ ਦੇ ਵਿੱਚ ਦੋ ਵਾਰ ਹੋ ਚੁੱਕਿਆ। ਹਾਲਾਂਕਿ ਇਹ ਵੱਖਰੀ ਗੱਲ ਹੈ ਕਿ ਕਿਊਬੈਕ ਨੂੰ ਵੱਖਰਾ ਸੂਬਾ ਕੈਨੇਡਾ ਤੋਂ ਵੱਖਰਾ ਕਰਨ ਦੀ ਜਿਹੜੀ ਆ ਉਹ ਲੋਕਾਂ ਨੇ ਹਾਮੀ ਨਹੀਂ ਭਰੀ। ਇਸੇ ਤਰ੍ਹਾਂ ਇੰਗਲੈਂਡ ਦੇ ਸਕਾਟਲੈਂਡ ਦੇ ਵਿੱਚ ਵੀ ਹੁਣੇ ਹੁਣੇ ਕੁਝ ਸਮਾਂ ਪਹਿਲਾਂ ਹੀ ਜਿਹੜਾ ਰੈਫਰੈਂਡਮ ਹੋ ਚੁੱਕਿਆ। ਸੋ ਮੇਰੇ ਖਿਆਲ ਮੁਤਾਬਕ ਜਿੱਥੋਂ ਤੱਕ ਰੈਫਰੈਂਡਮ ਦੀ ਗੱਲ ਆ, ਜੇਕਰ ਦੋ ਧਿਰਾਂ ਨੇ ਪੰਜਾਬ ਦੇ ਵਿੱਚ, ਇੱਕ ਉਹ ਧਿਰਾਂ ਨੇ ਕਿ ਜਿਹੜੀਆਂ ਇਹ ਕਹਿ ਰਹੀਆਂ ਕਿ ਜਿਹੜਾ ਪੰਜਾਬ ਦੇ ਵਿੱਚ ਚਾਹੇ ਖਾਲਿਸਤਾਨ ਦੀ ਗੱਲ ਕਰ ਲਓ, ਚਾਹੇ ਰੈਫਰੈਂਡਮ 2020 ਦੀ ਗੱਲ ਕਰ ਲਓ, ਕਹਿੰਦੇ ਆ ਕਿ ਪੰਜਾਬ ਦੇ ਲੋਕ ਜਿਹੜੇ ਆ ਇਹ ਵੱਖਵਾਦ ਨਾਲ ਨਹੀਂ ਹੈਗੇ, ਪੰਜਾਬ ਦੇ ਲੋਕ ਜਿਹੜੇ ਆ ਅਖੰਡ ਭਾਰਤ ਜਾਂ ਅਖੰਡ ਪੰਜਾਬ ਦੇ ਨਾਲ ਆ। ਸੋ ਜੇਕਰ ਮੇਰੇ ਖਿਆਲ ਜੇਕਰ ਇਹੋ ਜਿਹੀ ਗੱਲ ਹੈ ਤੇ ਰੈਫਰੈਂਡਮ ਕੋਈ ਸਾਨੂੰ ਰੈਫਰੈਂਡਮ ਤੋਂ ਬੁਖਲਾਹਟ ਵਿੱਚ ਨਹੀਂ ਆਉਣਾ ਚਾਹੀਦਾ। ਜੇਕਰ ਪੰਜਾਬ ਦੇ ਲੋਕ ਰੈਫਰੈਂਡਮ ਨੂੰ, ਹਾਲਾਂਕਿ ਰੈਫਰੈਂਡਮ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਿਹਦੇ ਨਾਲ ਆਉਂਦੇ ਹੀ ਦੇਸ਼ ਟੁੱਟ ਜਾਏਗਾ। ਇਹ ਰਾਏਸ਼ੁਮਾਰੀ ਹੈ, ਰਾਏਸ਼ੁਮਾਰੀ ਤੋਂ ਬਾਅਦ ਪਤਾ ਲੱਗੇਗਾ ਕਿ ਇਹਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਨੇ ਜਾਂ ਵਿਰੋਧ ਵਿੱਚ ਕਿੰਨੇ ਕੁ ਲੋਕ ਨੇ। ਸੋ ਮੈਂ ਇੱਕ ਪੱਤਰਕਾਰ ਦੇ ਨਜ਼ਰੀਏ ਤੋਂ ਇਹ ਵੀ ਇੱਕ ਐਂਗਲ ਵੇਖ ਰਿਹਾ ਕਿ ਜੇਕਰ ਪਿਛਲੇ 30 ਸਾਲਾਂ ਤੋਂ ਖਾਲਿਸਤਾਨ ਦੀ ਗੱਲ ਜੇਕਰ ਸਟੇਜਾਂ ਤੇ ਹੋ ਸਕਦੀ ਆ, ਜੇਕਰ ਉਹਦੇ ਖਾਲਿਸਤਾਨ ਥਾਂ ਥਾਂ ਤੇ ਬੋਰਡ ਪੋਸਟਰ ਲੱਗ ਸਕਦੇ, ਉਹਦੇ ਤੇ ਕੋਈ ਵਿਰੋਧ ਨਹੀਂ ਹੋਇਆ, ਤੇ ਰੈਫਰੈਂਡਮ 2020 ਦੇ ਜਿਹੜੇ ਮੁੱਦੇ ਦੇ ਉੱਤੇ ਜਿਹੜਾ ਇੰਨਾ ਵਿਰੋਧ ਹੋ ਰਿਹਾ ਔਰ ਇੰਨਾ ਤਲਖੀ ਦੇ ਵਿੱਚ ਆ ਕੇ ਕਿ ਪੰਜਾਬ ਦਾ ਮਾਹੌਲ ਨੂੰ ਲਾਂਬੂ ਲੱਗ ਸਕਦਾ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਿਸੇ ਪਾਰਟੀ ਦਾ ਆਪਣੇ ਆਪ ਨੂੰ ਪੰਜਾਬ ਦੇ ਨਕਸ਼ੇ ਦੇ ਉੱਤੇ ਜਾਂ ਪੰਜਾਬ ਦੇ ਵਿੱਚ ਜਿਹੜਾ ਆਪਣਾ ਵੋਟ ਬੈਂਕ ਸੁਰੱਖਿਅਤ ਕਰਨ ਦੀ ਦਿਸ਼ਾ ਦੇ ਵਿੱਚ ਇੱਕ ਪਾਰਟੀ ਦਾ ਕੋਈ ਏਜੰਡਾ ਹੋ ਸਕਦਾ, ਨੀਤੀ ਹੋ ਸਕਦੀ ਹੈ। ਸੋ ਮੇਰੇ ਖਿਆਲ ਮੁਤਾਬਕ ਰੈਫਰੈਂਡਮ 2020 ਦੀ ਗੱਲ ਜੇਕਰ ਲੋਕ ਕਰ ਰਹੇ ਆ, ਕਾਨੂੰਨ ਦੇ ਦਾਇਰੇ ਦੇ ਵਿੱਚ, ਭਾਰਤੀ ਸੰਵਿਧਾਨ ਦੇ ਵਿੱਚ ਵੀ ਇਹ ਗੱਲ ਦਰਜ ਹੈ ਕਿ ਕੋਈ ਵੀ ਮਨੁੱਖ ਜਿਹੜਾ ਉਹ ਜਮਹੂਰੀਅਤ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਆਜ਼ਾਦੀ ਦੀ ਮੰਗ ਕਰ ਸਕਦਾ।
ਪਰ ਜੇਕਰ ਇਹ ਮਾਮਲਾ ਤੂਲ ਫੜ ਜਾਂਦਾ ਹੈ ਕੱਲ੍ਹ ਨੂੰ, ਹਰ ਪ੍ਰਕਾਰ ਦੇ ਹਰ ਗਰੁੱਪ ਦੇ ਬੰਦੇ ਨੇ ਇਹ 'ਚ ਇਨਵੋਲਵ ਹੋਣਾ, ਜੇਕਰ ਇਹ ਮਾਮਲਾ ਕੱਲ੍ਹ ਨੂੰ ਤੂਲ ਫੜਦਾ, ਕਿਤੇ ਨਾ ਕਿਤੇ ਇਹ ਪੰਜਾਬ ਨੂੰ ਇੱਕ ਵਾਰ ਫਿਰ ਉਸ ਦੌਰ ਵੱਲ ਨਹੀਂ ਧੱਕ ਦੂਗਾ, ਉਹ ਨੁਕਸਾਨ ਵੱਲ ਨਹੀਂ ਧੱਕ ਦੂਗਾ?
ਕਿਹੜਾ ਕਿਹੜਾ ਮਾਮਲਾ, ਰੈਫਰੈਂਡਮ ਦਾ ਜਾਂ ਫਿਰ ਬਿਆਨਬਾਜ਼ੀ ਵਾਲਾ?
ਰੈਫਰੈਂਡਮ ਦਾ ਮਾਮਲਾ ਤੂਲ ਫੜ ਸਕਦਾ ਦੂਜੇ ਤਰੀਕੇ ਨਾਲ ਵੀ, ਹਰ ਗਰੁੱਪ ਜਦ ਇੱਕ ਪੋਸਟਰ ਲੱਗਦੇ ਆ ਤਾਂ ਉਸ ਤੋਂ ਬਾਅਦ ਕੋਈ ਹੋ ਸਕਦਾ ਦੂਜੇ ਬੰਦੇ ਵੀ ਇਨਵੋਲਵ ਹੋ ਸਕਦੇ ਆ, ਇਹ 'ਚ ਰਾਜਨੀਤੀ ਵੀ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ, ਕਿਤੇ ਇਹ ਮਾਮਲਾ ਤੂਲ ਫੜ ਕੇ ਹਿੰਸਕ ਹੋਣ ਵੱਲ, ਪੰਜਾਬ ਨੂੰ ਦੁਬਾਰਾ ਕਾਲੇ ਦੌਰ ਵੱਲ ਨਹੀਂ ਲੈ ਜਾਊਗਾ?
ਜੀ ਬਿਲਕੁਲ, ਦੇਖੋ ਪੰਜਾਬ ਦਾ ਜਿਹੜਾ ਇਤਿਹਾਸ ਵੀ ਫਰੋਲ ਲਓ ਤਾਂ ਪੰਜਾਬ ਦਾ ਮਾਹੌਲ ਜਿਹੜਾ ਇਹ ਜਿਹੜੀ ਆ ਗੈਰ ਸਾਰਥਕ ਰਾਜਨੀਤੀ ਨੇ ਹੀ ਮਾਹੌਲ ਖਰਾਬ ਕੀਤਾ। ਜੇਕਰ ਜਦੋਂ ਪੰਜਾਬੀ ਸੂਬੇ ਦੀ ਗੱਲ ਆਈ ਆ ਜਾਂ ਪੰਜਾਬ ਨੂੰ ਵੱਧ ਅਧਿਕਾਰਾਂ ਦੀ, ਪਾਣੀਆਂ ਦੀ ਗੱਲ ਆਈ ਆ ਜਾਂ ਡੈਮ ਦੀ ਗੱਲ ਆਈ ਆ, ਇਹ ਕੋਈ ਮੁੱਦੇ ਜਿਹੜੇ ਪੰਜਾਬ ਦੀ ਰਾਜਨੀਤੀ, ਰਾਜਧਾਨੀ ਚੰਡੀਗੜ੍ਹ ਦੀ ਗੱਲ ਆਈ ਹੈ, ਕੋਈ ਸਾਰੇ ਮੁੱਦੇ ਕੋਈ ਵੱਖਵਾਦੀ ਮੁੱਦੇ ਨਹੀਂ ਸੀ, ਪਰ ਇਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਗੈਰ ਸੰਜੀਦਾ ਰਾਜਨੀਤੀ ਹੋਈ ਆ ਔਰ ਫਿਰਕੂ ਪੱਧਰ ਦੀ ਜਿਹੜੀ ਕਤਾਰਬੰਦੀ ਹੋਈ, ਉਹਨੇ ਮਾਹੌਲ ਨੂੰ ਤੁਹਾਡੇ ਸਾਹਮਣੇ ਹੀ ਹੈ ਕਿ 1984 ਤੋਂ ਬਾਅਦ ਜੋ ਕੁਝ ਪੰਜਾਬ ਦੇ ਵਿੱਚ ਹੋਇਆ। ਸੋ ਜੇਕਰ ਇਸ ਮੁੱਦੇ ਤੇ ਵੀ ਜੇ ਇਦਾਂ ਦੀ ਹਿੰਸਕ ਰਾਜਨੀਤੀ ਹੁੰਦੀ ਹੈ ਜਾਂ ਘਟੀਆ ਪੱਧਰ ਦੀ ਜਿਹੜੀ ਫਿਰਕੂ ਰਾਜਨੀਤੀ ਹੁੰਦੀ ਹੈ, ਤੇ ਇਹਦੇ ਨਾਲ ਪੰਜਾਬ ਫਿਰ ਇੱਕ ਵਾਰ ਕਾਲੇ ਦੌਰ ਵੱਲ ਪਰਤ ਸਕਦਾ।
ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਹੋਰਡਿੰਗਾਂ ਨੂੰ ਲੈ ਕੇ ਸਿਆਸਤ ਸ਼ੁਰੂ ਕਰ ਦਿੱਤੀ ਹੈ, ਤਾਂ ਉੱਥੇ ਹੀ ਪੰਥਕ ਧਿਰਾਂ ਤੇ ਹੋਰ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਅਮਨ ਅਮਾਨ ਨੂੰ ਕੋਈ ਖਤਰਾ ਨਹੀਂ ਹੈ।